ਧੰਨ ਗੁਰੂ ਰਾਮਦਾਸ। ਮੈਂ ਹੈਗਾ ਜਲੰਧਰ ਤੇ ਜਲੰਧਰ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਮਿਸਤਰੀ ਦਾ ਕੰਮ ਕਰਦੇ ਦੋਵੇਂ ਜਾਣੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਕੰਮ ਹੈਗਾ ਜੀ ਥੋੜਾ ਜਿਹਾ, ਕਰ ਦੋਗੇ?
ਕਿੱਥੇ?
ਆ ਅਗਲੇ ਚੌਂਕ 'ਚ ਹੀ ਕੰਮ ਹੈਗਾ ਵਾ। ਹੈਂ, ਥੋੜਾ ਅਗਲੇ ਚੌਂਕ 'ਚ ਹੀ ਹੈਗਾ ਜੇ।
ਹਾਂਜੀ, ਕਿੱਥੇ ਕਰਨਾ?
ਮੇਰੀ ਨਾ ਇੱਕ ਦੁਕਾਨ ਲਈ ਆ ਤੇ ਉਹ ਥੋੜਾ ਜਿਹਾ ਕਰਨਾ, ਥੋੜਾ ਜਿਹਾ ਪਲਸਤਰ ਹੀ ਹੈ।
ਅੱਛਾ, ਕੋਈ ਨੀ, ਕਰ ਦੋਗੇ।
ਤੁਸੀਂ ਤੁਸੀਂ ਵੀ ਅੱਜ ਦਿਹਾੜੀ ਮਿਲੀ ਨਹੀਂ ਮਿਲੀ?
ਮਿਸਤਰੀ ਆਈ ਰਾਜ ਕੋ ਕਰ ਦਿਆਂਗੇ ਤੂੰ। ਨਹੀਂ,
ਅੱਜ ਨਹੀਂ ਮਿਲੀ ਦਿਹਾੜੀ ਨਾ, ਫਿਰ ਦੋਵੇਂ ਜਣੇ ਆ ਜਾਓ, ਦੋਵੇਂ ਰਲ ਕੇ ਅੱਧੇ ਦਿਨ 'ਚ ਤੁਹਾਡਾ ਹੋ ਜਾਣਾ ਵਾ।
ਚਲੋ ਚਲੋ, ਕੋਈ
ਤੇ ਪਰ ਮੈਂ ਦਿਹਾੜੀ ਫਿਰ ਮੈਂ ਥੋੜੀ ਦੇਣੀ ਏ, ਛੇ ਸੌ ਛੇ ਸੌ ਛੇ ਸੌ ਛੇ ਸੌ।
ਕੋਈ ਨੀ, ਦੇਖ ਲਈਦੇ ਆ।
ਕੰਮ ਥੋੜਾ ਜਿਹਾ ਹੈਗਾ, ਦੋਵੇਂ ਜਣੇ ਕਰ ਲਿਓ, ਠੀਕ ਹੈ?
ਚਲੋ ਦੇਖ ਲਈਦੇ ਕੋਈ ਕੋਈ ਨੀ। ਖਾਲਸਾ ਜੋ ਕਹੋ, ਚਲੋ ਜੀ, ਛੇ ਛੇ ਸੌ ਰੁਪਈਆ ਦੇ ਦੇਣਗੇ।
ਚਲੋ ਆ ਜਾਓ ਫਿਰ ਔਰ ਅਗਲੇ।
ਥੋੜਾ ਜਿਹਾ ਕੰਮ ਆ, ਮੈਂ ਮਸਾਲਾ ਬਣਾ ਦੂੰਗਾ, ਤੁਸੀਂ ਲਾ ਦਿਓ
ਥੋੜਾ ਜਿਹਾ ਕੰਮ ਆ, ਤੁਹਾਡੀ ਦਿਹਾੜੀ ਨਹੀਂ ਨਾ ਕਿ ਲੱਗੀ ਅਜੇ।
ਜੀ।
ਆ ਜਾਓ ਆ ਜਾਓ ਆ ਜਾਓ ਫਿਰ ਆ ਜਾਓ।
ਚਲੋ ਤੁਸੀਂ ਆ ਜਾਓ, ਚਲੋ।
ਸੋ ਬਜ਼ੁਰਗ ਜਲੰਧਰ ਦੇ ਆ ਤੇ ਕਹਿੰਦੇ ਦਿਹਾੜੀ ਨਹੀਂ ਮਿਲੀ, ਘਰ ਨੂੰ ਜਾਂਦੇ ਪਏ ਸੀ ਤੇ ਅਸੀਂ ਇਹਨਾਂ ਨੂੰ ਕੰਮ ਦੇ ਤਾਂ ਮੈਨੂੰ ਅਗਲਾ ਚੌਂਕ ਵੀ ਨਹੀਂ ਪਤਾ ਕਿਹੜਾ ਚੌਂਕ ਅਗਲਾ, ਤੇ ਮੈਂ ਇਹਨਾਂ ਨੂੰ ਕਿਹਾ ਅਗਲੇ ਚੌਂਕ ਚ ਆ ਜਾਓ, ਉੱਥੇ ਤੁਹਾਨੂੰ ਮੈਂ ਮੇਰੀ ਦੁਕਾਨ ਆ, ਉੱਥੇ ਪਲਸਤਰ ਕਰਨਾ ਹੈਗਾ। ਸੋ ਖੁਸ਼ ਹੋ ਗਏ ਦੋਵੇਂ ਜਾਣੇ। ਬਜ਼ੁਰਗ ਆ, ਸਮਾਨ ਨਾਲ ਬੰਨਿਆ ਹੋਇਆ, ਜਲੰਧਰ ਦੇ ਕਿਸੇ ਪਿੰਡੋਂ ਆ ਰਹੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਜਾਓ ਬਾਬਾ ਜੀ, ਆ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਜਾਓ ਆ ਜਾਓ ਫਿਰ, ਹੈਂ, ਆ ਜਾਓ ਆ ਜਾਓ।
ਚਲੋ ਆ ਗਏ ਚੌਂਕ ਚ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਇੱਥੇ ਰੋਕ ਕੇ ਨਾ ਬਾਬਾ ਜੀ ਹੋਰਾਂ ਨੂੰ ਮਾਇਆ ਦਿੰਦੇ ਆ, ਕਿਉਂਕਿ ਕੰਮ ਤਾਂ ਕੋਈ ਹੈ ਨਹੀਂ ਆਪਣੇ ਕੋਲ, ਤੇ ਇੱਥੇ ਰੋਕ ਦਿੰਦੇ ਆ ਤੇ ਇੱਥੇ ਬਾਬਾ ਜੀ ਉਹਨਾਂ ਨੂੰ ਮਾਇਆ ਦੇ ਦਿੰਦੇ ਆ ਜਿਹੜੀ ਇਹਨਾਂ ਦੀ ਦਿਹਾੜੀ ਦੀ ਬਣਦੀ ਆ। ਧੰਨ ਗੁਰੂ ਰਾਮਦਾਸ। ਮਾਲੋ ਆਜੋ।
ਹਾਂਜੀ,
ਏਦਾਂ ਵਾ ਸਿੰਘ ਸਾਹਿਬ ਜੀ, ਮੈਂ ਆਇਆ ਜੀ ਅੰਮ੍ਰਿਤਸਰ ਤੋਂ ਤੇ ਮੇਰੀ ਤਾਂ ਕੋਈ ਦੁਕਾਨ ਹੈ ਨਹੀਂ,
ਠੀਕ ਹੈ, ਠੀਕ ਹੈ,
ਮੇਰੀ ਇੱਥੇ ਕੋਈ ਵੀ ਦੁਕਾਨ ਨਹੀਂ ਹੈਗੀ।
ਠੀਕ ਹੈ।
ਮੈਂ ਤੁਹਾਨੂੰ ਆਂਦਿਆਂ ਨੂੰ ਵੇਖ ਕੇ ਨਾ ਤੁਹਾਨੂੰ ਰੋਕ ਲਿਆ,
ਪਿੰਡ ਇੱਧਰੋਂ ਸ਼ਾਹਕੋਟ ਵੱਲ।
ਸ਼ਾਹਕੋਟ ਵਾਲਾ, ਤੇ ਮੈਂ ਆਇਆ ਅੰਮ੍ਰਿਤਸਰੋਂ ਗੁਰੂ ਰਾਮਦਾਸ ਦੇ ਘਰ ਤੋਂ, ਠੀਕ ਹੈ ਜੀ। ਤੇ ਅੱਜ ਸਾਡਾ ਇੱਥੇ ਥੋੜਾ ਜਿਹਾ ਕੰਮ ਸੀ ਜਲੰਧਰ, ਤੇ ਦਿਹਾੜੀ ਕੋਈ ਮਿਲੀ ਨਹੀਂ ਤੁਹਾਨੂੰ?
ਠੀਕ, ਬੜਾ ਬੁਰਾ ਹਾਲ ਆ ਜੀ।
ਦਿਹਾੜੀ ਮਿਲਦੀ ਨਹੀਂ?
ਕੰਮ ਕਈ ਦੇ ਦੀ ਹੋਏ ਵਿਹਲੇ ਹੀ ਆ।
ਹਾਂ ਹਾਂ, ਦਿਹਾੜੀ ਮਿਲਦੀ ਨਹੀਂ।
ਹੁਣ ਬੱਚੇ ਜਵਾਨ ਆ, ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਬੱਚੇ ਕੰਮ ਨਹੀਂ ਕਰਦੇ।
ਗੱਲ ਤੇ ਆਹੀ ਨਾ, ਸਾਡੀ ਕੌਮ ਨੂੰ ਕੰਮ ਸਿਖਾਇਆ ਹੀ ਨਹੀਂ ਗਿਆ।
ਸਿਖਾਇਆ ਨੀ ਗਾ, ਸਰਕਾਰਾਂ ਮਾੜੀਆਂ ਸਾਡੀਆਂ,
ਸਰਕਾਰਾਂ ਵੀ ਮਾੜੀਆਂ, ਕੋਈ ਸਾਨੂੰ ਪੁੱਛਦਾ ਨਹੀਂ, ਕਿਸੇ ਨੇ ਸਾਨੂੰ ਦੱਸਣਾ ਨਹੀਂ।
ਕੋਈ ਪੁੱਛਦਾ ਨੀ ਗਾ।
ਹੁਣ ਤੁਹਾਡੀ ਉਮਰ ਘਰ ਬਹਿਣ ਦੀ ਆ, ਠੀਕ ਆ ਨਾ?
ਉਹ ਤੇ ਮੈਂ ਇਹਨਾਂ ਨਾਲ ਗੱਲ ਕਰ ਰਿਹਾ, ਪਰ ਕੀ ਕਰੀਏ,
ਸਾਡੀ ਉਮਰ ਹੁਣ ਘਰ ਬਹਿਣ ਦੀ ਆ ਤੇ ਸਾਡੇ ਕੋਲ ਹੁਣ ਬੱਚਿਆਂ ਕੋਲ ਕੰਮ ਨਹੀਂ ਤੇ ਰੋਟੀ ਤਾਂ ਖਵਾਉਣੀ ਪੈਣੀ ਨਾ।
ਅੱਜ ਸਾਨੂੰ ਖੋੜੀ ਪੈਣੀ।
ਤੇ ਉਹ ਹੁਣ ਇਸ ਇਸ ਉਮਰ ਦੇ ਵਿੱਚ ਆਪਾਂ ਸਾਨੂੰ ਕੰਮ ਕਰਨਾ ਪੈ ਰਿਹਾ।
ਵਕਤ ਬਹੁਤ ਭਾਰਾ ਜੀ।
ਬਾਬੀ ਆ ਜਾਓ।
ਆ ਜਾਓ, ਆ ਜਾਓ।
ਤੇ ਉਹ ਹੁਣ ਮੈਂ ਉਹੀ ਦੇਖਣ ਡਿਆ ਹਾਂ, ਤੁਸੀਂ ਸਾਈਕਲਾਂ ਦੇ ਨਾਲ ਸਮਾਨ ਬੰਨਿਆ ਹੋਇਆ ਆ, ਬਾਬੇ ਨੇ ਵੀ ਬੰਨਿਆ ਹੋਇਆ, ਤੇ
ਹਾਲਾਤ ਮਾੜੇ ਆ, ਕੀ ਕਰਾਂ, ਹੋਰ ਕੀ ਕਰਦਾ।
ਕਿਸੇ ਵੇਲੇ ਕੰਮ ਐਸਾ ਮਿਲ ਜਾਂਦਾ ਦੂਰ ਦਾ, ਰੋਟੀ ਦੇਈ ਜਾਈਦੀ, ਨਹੀਂ ਖਾਈਦੀ ਫਿਰ।
ਵਾਹਿਗੁਰੂ ਵਾਹਿਗੁਰੂ। ਅੱਛਾ। ਹੂੰ ਹੂੰ ਬਾਬਾ, ਇਦਾਂ ਵਾ ਕੰਮ ਤੇ ਮੇਰੇ ਕੋਲ ਕੋਈ ਹੈ ਨਹੀਂ।
ਤੇ ਟਾਈਮ ਪਾਸ ਕਰਨਾ ਜੀ। ਕੰਮ ਨਹੀਂ ਆ, ਬਾਬਾ ਰਾਮਦਾਸ ਬਾਬਾ ਜੀ ਨੇ ਭੇਜੇ ਆ।
ਅਸੀਂ ਤਾਂ ਗੁਰੂ ਰਾਮਦਾਸਪੁਰ ਤੋਂ ਆਏ ਆ।
ਦਰਬਾਰ ਸਾਹਿਬ ਤੋਂ ਆਏ ਸੇਵਾ ਕਰਨ।
ਠੀਕ ਆ, ਆਹ ਲੋ ਪਿਆਰਿਓ, ਇਹ ਛੇ ਸੌ ਰੁਪਈਆ ਜੋ ਅਸੀਂ ਤੁਹਾਨੂੰ ਕਿਹਾ ਸੀ।
ਠੀਕ ਹੈ ਜੀ।
ਹੁਣ ਛੇ ਸੌ ਇਹਨਾਂ ਨੂੰ ਦੇ ਦਿਓ। ਬਾਬਾ ਜੀ, ਤੁਹਾਡੀ ਦਿਹਾੜੀ ਆ ਗਈ, ਛੇ ਸੌ ਤੁਹਾਡੀ।
ਠੀਕ ਹੈ। ਠੀਕ।
ਅੱਜ ਨਾ ਬਾਬਿਓ ਬੇਨਤੀ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਤੇ ਅੱਜ ਕੰਮ ਨਾ ਕਰਿਓ, ਅੱਜ ਰੈਸਟ ਹੀ ਕਰਿਓ।
ਠੀਕ ਹੈ ਜੀ, ਠੀਕ।
ਠੀਕ ਆ, ਸਾਡੀ ਇੰਨੀ ਕੁ ਬੇਨਤੀ ਜੇ ਬਾਬਿਓ।
ਠੀਕ ਹੈ।
ਅੱਜ ਤੁਸੀਂ ਨਾ ਇੱਥੋਂ ਹੀ ਹੁਣ ਵਾਪਸ ਮੋੜ ਲਿਓ।
ਬਸ ਅਸੀਂ ਘਰ ਚਲ ਜਾਣਾ ਜੀ।
ਹੁਣ ਤੁਸੀਂ ਘਰ ਚੱਲ ਜਾਓ ਅੱਜ।
ਠੀਕ ਹੈ ਜੀ।
ਅੱਜ ਸਾਡਾ ਇੰਨਾ ਕੁ ਬੇਨਤੀ ਪ੍ਰਵਾਨ ਕਰਿਓ ਕਿ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਕਿ ਤੁਹਾਨੂੰ ਅੱਜ ਰੈਸਟ ਦਵਾ ਦਈਏ, ਨਹੀਂ ਤਾਂ ਤੁਸੀਂ ਤਾਂ ਚਲੋ ਕੰਮ ਕਰਨਾ ਹੀ ਕਰਨਾ ਰੋਜ਼।
ਠੀਕ ਹੈ ਜੀ। ਚਲੋ ਹਾਂ, ਇਹ ਵੀ
ਠੀਕ ਹੈ ਜੀ ਪਿਆਰਿਓ, ਤੇ ਅਸੀਂ ਸਾਂ ਦੇ ਐਵੇਂ ਅਸੀਂ ਕੌਮ ਦੇ ਕੰਮ ਆਈਏ ਜਿੰਨੇ ਜੋਗੇ ਹੈਗੇ। ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਦਿਓ ਜੀ।
ਤੰਦਰੁਸਤ। ਠੀਕ ਹੈ ਜੀ।
ਹੁਣ ਅਸੀਂ ਜਾਣਾ ਗੁਰੂ ਰਾਮਦਾਸਪੁਰ ਅੰਮ੍ਰਿਤਸਰ।
ਵਾਹਿ ਖਾਲਸਾ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।